ਇੰਪਰੂਵਮੈਂਟ ਕਿੰਨੀ ਕੁ ਰਹੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਕੀ ਕੁਝ ਸੀਗਾ, ਇਸ ਐਤਕੀ ਦੋ ਸਾਲਾਂ 'ਚ ਕੀ ਕੁਝ ਖਾਸ ਰਿਹਾ?
ਕੋਈ ਪਟਵਾਰੀਆਂ ਦੀ ਭਰਤੀ ਨਹੀਂ, ਮਤਲਬ ਚੌਵੀ ਕਿੰਨੇ ਸਾਲ ਹੋ ਗਏ, ਚੌਂਤੀ ਸਾਲ ਹੋ ਗਏ ਕੋਈ ਭਰਤੀ ਨਹੀਂ।
ਚੌਂਤੀ ਸਾਲ ਹੋ ਹੂੰ
ਇਹ ਕਿੱਦਾਂ ਹੋ ਸਕਦਾ? ਜੇ ਸੋਲਾਂ ਹਜ਼ਾਰ ਗੈਰ ਕਾਨੂੰਨੀ ਕਲੋਨੀਆਂ ਕੱਟ ਹੁੰਦੀਆਂ ਰਹੀਆਂ ਤਾਂ ਅਲਟੀਮੇਟਲੀ ਕੌਣ ਜ਼ਿੰਮੇਵਾਰ ਸੀ? ਪਟਵਾਰ ਸਰਕਲ ਹੀ ਵਿਹਲੇ ਪਏ ਸੀ, ਕਿਸੇ ਨੂੰ ਚਿੰਤਾ ਨਹੀਂ ਕੋਈ ਗੱਲ ਨਹੀਂ, ਕੋਈ ਧੱਕੇ ਖਾਵੇ, ਕੋਈ ਆਵੇ, ਕੋਈ ਜਾਵੇ।
ਕਈ ਵਾਰੀ ਤਾਂ ਕਹਿ ਦਿੰਦੇ ਸੀ ਪਟਵਾਰੀ ਨਹੀਂ ਕਰਦੇ, ਕਦੀ ਪਟਵਾਰੀ ਸਾਹਿਬ ਬੈਠੇ ਨਹੀਂ ਹੈਗੇ, ਕਦੀ ਪਟਵਾਰੀ ਸਾਹਿਬ ਪੈਸੇ ਮੰਗਦੇ ਜੀ ਤਾਂ ਇੰਤਕਾਲ ਚੜਾਵਾਂਗੇ।
ਤੀਹ ਹਜ਼ਾਰ ਇੰਤਕਾਲ ਹੋਏ ਬ੍ਰਦਰ, ਔਰ ਮੈਂ ਵੀਹ ਤੋਂ ਜ਼ਿਆਦਾ ਤਹਿਸੀਲਾਂ 'ਚ ਬੈਠਾ ਜਾ ਕੇ।
ਕਿੰਨੀਆਂ ਕਾਲਾਂ ਆਈਆਂ ਤੁਹਾਡੇ ਵਿਭਾਗ ਦੀਆਂ ਕੰਪਲੇਂਟਾਂ ਵੀ ਸਾਡੇ ਆਹ ਪਟਵਾਰੀ ਸਾਹਿਬ ਆਹ ਕੰਮ ਨਹੀਂ ਕਰ ਰਹੇ ਜਾਂ ਇੱਥੇ ਪੈਸੇ ਮੰਗੇ ਜਾ ਰਹੇ ਨੇ?
ਜੇ ਕਿਸੇ ਅਧਿਕਾਰੀ ਦੇ ਖਿਲਾਫ ਰਿਟਨ 'ਚ ਕੰਪਲੇਂਟ ਆਉਂਦੀ ਹੈ ਤੇ ਉਹਨੂੰ ਤੁਰੰਤ ਚਾਰਜ ਸ਼ੀਟ ਕੀਤਾ ਜਾਂਦਾ।
ਨਮਸਕਾਰ, ਸਤਿ ਸ਼੍ਰੀ ਅਕਾਲ। The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੂੰ ਸੱਤਾ 'ਚ ਆਏ ਪੂਰੇ ਦੋ ਸਾਲ ਹੋ ਚੁੱਕੇ ਨੇ। ਸਾਡੇ ਨਾਲ ਕੈਬਨਿਟ ਮੰਤਰੀ BrahmShankarJimpa ਜੀ ਨੇ। ਜਿੰਪਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਿੰਪਾ ਜੀ, ਕਿਵੇਂ ਦੇਖਦੇ ਹੋ, ਦੋ ਸਾਲ ਹੋ ਚੁੱਕੇ ਨੇ ਪੂਰੇ ਸਰਕਾਰ ਨੂੰ ਆਈ ਨੂੰ, ਤੁਹਾਡੇ ਵਿਭਾਗਾਂ ਦੇ ਵਿੱਚ ਜਿਹੜੇ ਵਿਭਾਗ ਤੁਹਾਡੇ ਕੋਲ ਨੇ, ਕਿਵੇਂ ਦੀ ਕਾਰਜਕਾਰੀ ਰਹੀ ਹੈ ਪਿਛਲੇ ਦੋ ਸਾਲਾਂ ਦੇ ਵਿੱਚ, ਕਿੰਨਾ ਕੁ ਬਦਲਾਵ ਦੇਖਣ ਨੂੰ ਮਿਲਿਆ, ਇੰਪਰੂਵਮੈਂਟ ਕਿੰਨੀ ਕੁ ਰਹੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਕੀ ਕੁਝ ਸੀਗਾ, ਇਸ ਐਤਕੀ ਦੋ ਸਾਲਾਂ 'ਚ ਕੀ ਕੁਝ ਖਾਸ ਰਿਹਾ?
ਦੇਖੋ, ਲੋਕਾਂ ਦਾ ਇਸ ਦੋ ਸਾਲ ਦੇ ਇਸ ਕਾਰਜਕਾਲ ਤੇ ਸਰਕਾਰ ਦੇ ਵਿਸ਼ਵਾਸ ਬਹੁਤ ਵਧਿਆ,
ਜੀ ਜੀ
ਜਿਹਦੇ ਵਿੱਚ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਲੀਡਰਸ਼ਿਪ ਦੇ ਵਿੱਚ ਬਹੁਤ ਇਮਾਨਦਾਰ, ਨਿਧੜਕ, ਬੇਬਾਕ ਮੁੱਖ ਮੰਤਰੀ ਹੈ।
ਬਿਲਕੁਲ ਜੀ ਜੀ ਜੀ
ਔਰ ਮੈਂ ਕਹਿ ਸਕਦਾ ਮਾਲ ਵਿਭਾਗ ਦੀ ਗੱਲ ਕਰਾਂ
ਹੂੰ
ਤੇ ਉੱਨੀ ਸੌ ਉਣਾਨਵੇਂ ਤੋਂ ਬਾਅਦ ਕੋਈ ਪਟਵਾਰੀਆਂ ਦੀ ਭਰਤੀ ਨਹੀਂ, ਮਤਲਬ ਚੌਵੀ ਕਿੰਨੇ ਸਾਲ ਹੋ ਗਏ, ਚੌਂਤੀ ਸਾਲ ਹੋ ਗਏ ਕੋਈ ਭਰਤੀ ਨਹੀਂ।
ਚੌਂਤੀ ਸਾਲ ਹੋ ਗਏ।
ਇਹ ਕਿੱਦਾਂ ਹੋ ਸਕਦਾ?
ਹੂੰ ਬਿਲਕੁਲ।
ਔਰ ਉਹਦਾ ਕਾਰਨ ਕੀ ਸੀਗਾ? ਇਹਨਾਂ ਦਾ ਇੱਧਰ ਨੂੰ ਧਿਆਨ ਨਹੀਂ ਸੀ।
ਹੂੰ
ਜੇ ਸੋਲਾਂ ਹਜ਼ਾਰ ਗੈਰ ਕਾਨੂੰਨੀ ਕਲੋਨੀਆਂ ਕੱਟ ਹੁੰਦੀਆਂ ਰਹੀਆਂ ਤਾਂ ਅਲਟੀਮੇਟਲੀ ਕੌਣ ਜ਼ਿੰਮੇਵਾਰ ਸੀ?
ਹੂੰ ਬਿਲਕੁਲ।
ਇਹ ਸਰਕਾਰ ਇੱਦਾਂ ਕੰਮ ਕਰਦੀਆਂ ਰਹੀਆਂ ਇਹਦਾ। ਔਰ ਇਸ ਕਰਕੇ ਅੱਜ ਸਰਕਾਰ ਦੇ ਉੱਤੇ ਅੱਜ ਲੋਕਾਂ ਨੂੰ ਚਾਹੇ ਈ ਸਟੰਪ ਪੇਪਰ ਮਿਲਦਾ, ਤੁਸੀਂ ਕਿਤੇ ਫਰਜ਼ ਕਰ ਲਓ, ਤੁਸੀਂ ਰਾਤ ਨੂੰ ਬਹਿ ਕੇ ਹੁਣ ਕੋਈ ਐਗਰੀਮੈਂਟ ਕਰਨਾ ਹੋਵੇ, ਤੁਸੀਂ ਘਰ ਬਹਿ ਕੇ ਆਨਲਾਈਨ ਈ ਸਟੰਪ ਪੇਪਰ ਕੱਟ ਸਕਦੇ।
ਹੂੰ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਅੱਗੇ ਕਿਸੇ ਰਸੀਦੀ ਟਿਕਟ ਲੱਭ ਕੇ ਲਿਆਓ, ਕਿਸੇ ਹੋਰ ਕਹੋ ਵੀ ਲਿਆ ਵੀ, ਉਹਨੇ ਸੌ ਵਾਲਾ ਦੇਣਾ ਪੰਜ ਸੌ ਦਾ ਪਹਿਲਾਂ ਤੁਹਾਨੂੰ।
ਹੂੰ ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਸੀਗੀਆਂ, ਲੋਕਾਂ ਦਾ ਵਿਸ਼ਵਾਸ ਜਿੱਤ ਹੋਇਆ।
ਹੂੰ
ਅੱਜ ਹੋਮ ਡਿਲੀਵਰੀ ਆਫ ਫਰਦ ਹੈ, ਤੁਹਾਨੂੰ ਫਰਦ ਦੁਨੀਆ 'ਚ ਬੈਠੇ ਕਿਤੇ ਮੰਗਾ ਸਕਦੇ ਹੋ।
ਬਿਲਕੁਲ
ਸੋ ਵੱਡੀ ਗੱਲ ਹੈ, ਆਨਲਾਈਨ ਪਾਰਟੀਸ਼ਨ ਕਰ ਸਕਦੇ ਆਪਣੀ, ਉਹਦੇ ਲਈ ਤੁਹਾਡਾ ਪੋਰਟਲ ਹੈ, ਉੱਤੇ ਜਾਓ, ਤੁਹਾਡੀ ਪਾਰਟੀਸ਼ਨ ਹੋਏਗੀ।
ਬਿਲਕੁਲ।
ਸੋ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਸਰਕਾਰ ਦਾ ਯਕੀਨ ਜਿਹੜਾ ਜਿੱਤਿਆ, ਲੋਕਾਂ ਲਈ ਕੰਮ ਕੀਤਾ ਸਰਕਾਰ ਨੇ।
ਹੂੰ ਹੂੰ
ਤਕਰੀਬਨ ਪੰਦਰਾਂ ਸੌ ਦੇ ਕਰੀਬ ਪਟਵਾਰੀਆਂ ਦੀ ਭਰਤੀ
ਹੂੰ
ਪਟਵਾਰ ਸਰਕਲ ਹੀ ਵਿਹਲੇ ਪਏ ਸੀ, ਕਿਸੇ ਨੂੰ ਚਿੰਤਾ ਨਹੀਂ, ਕੋਈ ਗੱਲ ਨਹੀਂ, ਕੋਈ ਧੱਕੇ ਖਾਵੇ, ਕੋਈ ਆਵੇ, ਕੋਈ ਜਾਵੇ, ਕੋਈ ਇੱਦਾਂ।
ਉਹ ਬੇਰੁਜ਼ਗਾਰੀ ਤਾਂ ਆਪੇ ਹੀ ਹੋਣੀ ਜਿੰਨੇ ਸਾਲ ਦੀ ਭਰਤੀ ਨਹੀਂ ਹੋਈ।
ਹਾਂ ਹਾਂ ਹਾਂ। ਔਰ ਵੱਡੀ ਗੱਲ ਹੈ, ਪਹਿਲੀ ਵਾਰੀ ਸੀ ਕਿਸੇ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਜਨ ਮਾਲ ਅਦਾਲਤਾਂ ਲੱਗੀਆਂ ਮੁੱਖ ਮੰਤਰੀ ਜੀ ਦੀ ਲੀਡਰਸ਼ਿਪ ਦੇ ਵਿੱਚ, ਉਹਨਾਂ ਦੇ ਨਿਰਦੇਸ਼ ਦੇ ਉੱਤੇ, ਜਿਹ 'ਚ ਜਲੰਧਰ 'ਚ ਲੱਗੀ ਨੌ ਸੌ ਦੇ ਕਰੀਬ ਇੱਕ ਦਿਨ 'ਚ ਇੰਤਕਾਲ ਹੋਇਆ।
ਹੂੰ। ਬਿਲਕੁਲ। ਹੂੰ।
ਲੋਕਾਂ ਨੂੰ ਪੁੱਛਿਆ, ਦੱਸੋ ਜੀ ਕਿਹੜਾ ਅਧਿਕਾਰੀ ਤੰਗ ਕਰਦਾ ਕਿਹੜਾ, ਤੁਹਾਨੂੰ ਦੱਸੋ, ਸਾਡੇ ਕੋਲ ਲਿਆਓ, ਰਿਟਰਨ 'ਚ ਲੈ ਕੇ ਆਓ, ਕੰਪਲੇਂਟ ਲੈ ਕੇ ਆਓ, ਅਸੀਂ ਇਹ ਕਰੀਏ।
ਹੂੰ।
ਦੇਖੋ ਅਲਟੀਮੇਟਲੀ ਤੁਹਾਨੂੰ ਦੱਸਣਾ ਤਾਂ ਪਏਗਾ।
ਬਿਲਕੁਲ।
ਔਰ ਦੂਜੀ ਗੱਲ ਸੀ, ਉਸ ਤੋਂ ਬਾਅਦ ਉਸ ਜਿਹੜਾ ਸੀਗਾ ਮੁੱਖ ਮੰਤਰੀ ਦਾ ਨਿਰਦੇਸ਼ ਸੀਗਾ, ਉਸ ਤੋਂ ਬਾਅਦ ਅਸੀਂ ਸਾਨੂੰ ਇਹ ਲੱਗਾ ਵੀ ਨਹੀਂ ਇਹ ਜ਼ਰੂਰੀ ਹੈ, ਔਰ ਲੋਕਾਂ ਦੇ ਇੰਤਕਾਲ ਬੜੇ ਪੁਰਾਣੇ ਪਏ ਆ।
ਹੂੰ। ਬਿਲਕੁਲ।
ਔਰ ਦੋ ਵਾਰੀ ਲਗਾਇਆ ਗਿਆ, ਛੁੱਟੀ ਵਾਲੇ ਦਿਨ ਲਗਾਇਆ ਗਿਆ ਕੈਂਪ, ਜਿਹ 'ਚ ਇਕੱਤੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਦਰਜ ਹੋਏ ਇੱਕ ਦਿਨ,
ਹੂੰ। ਕਈ ਵਾਰੀ ਤਾਂ ਕਹਿ ਦਿੰਦੇ ਸੀ ਪਟਵਾਰੀ ਨਹੀਂ ਕਰਦੇ, ਕਦੀ ਪਟਵਾਰੀ ਸਾਹਿਬ ਬੈਠੇ ਨਹੀਂ ਹੈਗੇ, ਕਦੀ ਪਟਵਾਰੀ ਸਾਹਿਬ ਪੈਸੇ ਮੰਗਦੇ ਜੀ ਤਾਂ ਇੰਤਕਾਲ ਚੜਾਵਾਂਗੇ।
ਇਕੱਤੀ ਹਜ਼ਾਰ ਇੰਤਕਾਲ ਹੋਏ ਬ੍ਰਦਰ। ਔਰ ਮੈਂ ਵੀਹ ਤੋਂ ਜ਼ਿਆਦਾ ਤਹਿਸੀਲਾਂ 'ਚ ਬੈਠਾ ਜਾ ਕੇ। ਔਰ ਉਸ ਤੋਂ ਬਾਅਦ ਫਿਰ ਦੁਬਾਰਾ ਮੁੱਖ ਮੰਤਰੀ ਦਾ ਆਦੇਸ਼ ਆਇਆ ਵੀ ਹੁਣ ਵੀ ਲਗਾਈ ਜਾਵੇ, ਕੈਂਪ ਹੋਰ ਲਗਾਇਆ ਜਾਵੇ, ਚੁਰੰਜਾ ਹਜ਼ਾਰ ਦੇ ਕਰੀਬ ਇੰਤਕਾਲ ਹੋਏ।
ਬਿਲਕੁਲ।
ਸੋ ਇੱਕ ਵੱਡੀ ਇਕਿਆਸੀ ਹਜ਼ਾਰ ਇੰਤਕਾਲ ਸਿਰਫ ਅਸੀਂ ਦੋ ਵਾਰੀ ਬਹਿਣ ਦੇ ਨਾਲ ਹੀ ਹੋ ਗਏ।
ਹੂੰ।
ਇਟ ਮੀਨਸ ਲੋਕਾਂ ਦਾ ਵਿਸ਼ਵਾਸ ਵਧਿਆ, ਜਨ ਮਾਲ ਅਦਾਲਤ ਦੇ ਉੱਤੇ ਵਧਿਆ।
ਹੂੰ। ਹੂੰ।
ਇਹਦਾ ਬਹੁਤ ਸਾਰੀਆਂ ਚੀਜ਼ਾਂ ਹੈ ਜਿਹਨੂੰ ਅਸੀਂ ਆਨਲਾਈਨ ਕਰਨ ਜਾ ਰਹੇ ਆਉਣ ਵਾਲੇ ਟਾਈਮ।
ਹੂੰ। ਹੂੰ। ਬਿਲਕੁਲ।
ਔਰ ਦੇਖੋ ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ, ਉਹਦੇ ਲਈ ਨੰਬਰ ਜਾਰੀ ਕੀਤਾ ਗਿਆ ਸੀ, ਜਿੱਥੇ ਮੁੱਖ ਮੰਤਰੀ ਦਾ ਇੱਕ ਨੰਬਰ ਹੈਗਾ, ਉੱਤੇ ਲੋਕੀ ਜਾ ਕੇ ਕੰਪਲੇਂਟ ਕਰ ਸਕਦੇ ਆ।
ਹੂੰ ਜਿਹੜਾ ਬਿਲਕੁਲ। ਬਿਲਕੁਲ ਬਿਲਕੁਲ।
ਉਥੇ ਮਾਲ ਵਿਭਾਗ ਨੇ ਨੰਬਰ ਜਾਰੀ ਕੀਤਾ, ਐਨ ਆਰ ਆਈ ਦੇ ਅਲੱਗ ਕੀਤਾ, ਆਪਣੇ ਲੋਕਾਂ ਨੇ, ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਨੇ ਅਸੀਂ ਅਲੱਗ ਕੀਤਾ, ਜਿਹ 'ਚ ਨੰਬਰ ਦਿੱਤਾ ਵੀ ਕੋਈ ਕੰਪਲੇਂਟ ਹੈ ਕਿਸੇ ਦੇ ਖਿਲਾਫ, ਕੋਈ ਸਾਨੂੰ WhatsApp message ਬਣਾ ਕੇ ਭੇਜੋ, ਉਹਦੀ ਕੰਪਲੇਂਟ ਲਿਖ ਕੇ ਭੇਜੋ।
ਹੂੰ। ਬਿਲਕੁਲ। ਹੂੰ। ਹੂੰ।
ਅਸੀਂ ਉਸ ਅਧਿਕਾਰੀ ਦਾ ਫਿਰ ਪ੍ਰੋਫਾਈਲ ਪਤਾ ਕਰੀਦਾ ਵੀ ਕੀ ਹੈ ਝਗੜਾ, ਕੀ ਹੈ ਕਾਰਨ ਕੀ ਹੈ।
ਜੀ। ਹੂੰ।
ਕਈ ਵਾਰੀ ਲੈਬ ਰੈਵਨਿਊ ਬੜੇ ਲੰਬੇ ਇਹਦੇ 'ਚ ਮੁਕੱਦਮੇਬਾਜ਼ੀਆਂ ਵੀ ਹੁੰਦੀਆਂ, ਲੇਕਿਨ ਅਸੀਂ ਕਿਸੇ ਨੂੰ ਤੰਗ ਵੀ, ਕਿਸੇ ਅਧਿਕਾਰੀ ਨੂੰ ਵੀ ਇਹ ਨਹੀਂ ਚਾਹੁੰਦੇ ਵੀ ਨਿਰਦੋਸ਼ ਬੰਦੇ ਦੇ ਉੱਤੇ ਕੋਈ ਗੱਲ ਹੋਵੇ, ਲੇਕਿਨ ਜਿਹੜਾ ਜਿਹੜਾ ਦੋਸ਼ੀ ਹੈ, ਜਿਹੜਾ ਲੋਕਾਂ ਨੂੰ ਤੰਗ ਕਰਦਾ, ਉਹਨੂੰ ਛੱਡਿਆ ਵੀ ਨਹੀਂ ਜਾਏਗਾ।
ਬਿਲਕੁਲ। ਹੂੰ। ਬਿਲਕੁਲ। ਹੂੰ। ਬਿਲਕੁਲ। ਤੇ ਕਿਵੇਂ ਜਿੰਪਾ ਜੀ, ਤੁਹਾਡੇ ਆ ਹੁਣ ਪਿਛਲੇ ਦੋ ਸਾਲਾਂ ਦੀ ਗੱਲ ਕਰਦੇ ਆ, ਕਿੰਨੀਆਂ ਕੁ ਪਟਵਾਰੀਆਂ ਵਾਲੀਆਂ ਜਿਹੜੀ ਦਰ- ਅ, ਕੰਪਲੇਂਟਾਂ ਤੁਹਾਡੇ ਤੱਕ ਕਾਲ ਤੇ ਆਈਆਂ? ਕਿਉਂਕਿ ਤੁਸੀਂ ਨੰਬਰ ਤੁਹਾਡੇ ਸਾਰਿਆਂ ਕੋਲ ਹੀ ਹੈਗੇ ਆ, ਸਾਰੇ ਸਾਰੀ ਪਬਲਿਕ ਕੋਲ ਹੀ ਹੈਗੇ ਆ ਤੁਹਾਡੇ ਨੰਬਰ। ਤੁਹਾਨੂੰ ਕਾਲ ਕਿੰਨੀਆਂ ਕੁ ਕਾਲਾਂ ਆਈਆਂ ਤੁਹਾਡੇ ਵਿਭਾਗ ਦੀਆਂ ਕੰਪਲੇਂਟਾਂ ਵੀ ਸਾਡੇ ਆਹ ਪਟਵਾਰੀ ਸਾਹਿਬ ਆਹ ਕੰਮ ਨਹੀਂ ਕਰ ਰਹੇ ਜਾਂ ਇੱਥੇ ਪੈਸੇ ਮੰਗੇ ਜਾ ਰਹੇ ਨੇ ਤੇ ਸਾਡਾ ਕੰਮ ਨਹੀਂ ਸਿਰੇ ਚੜ੍ਹ ਰਿਹਾ?
ਦੇਖੋ ਜੀ, ਪਹਿਲਾਂ ਤਾਂ ਡਿਪਟੀ ਕਮਿਸ਼ਨਰ ਲੈਵਲ 'ਤੇ ਉਸ ਡਾਟੇ ਨੂੰ ਅਸੀਂ, ਕਿਉਂਕਿ ਸਾਨੂੰ ਇਹ ਜਿਹੜਾ ਕੰਪਲੇਂਟ ਜਿਹੜਾ ਹੈਗਾ ਨੰਬਰ ਸਾਡਾ ਪੋਰਟਲ ਜਿਹੜਾ ਚੱਲ ਰਿਹਾ, ਉਹਦੇ 'ਤੇ ਸਾਡੇ ਬੰਦੇ ਵਾਚ ਕਰਦੇ ਉਹਨੂੰ, ਔਰ ਤਕਰੀਬਨ ਮੈਂ ਕਹਿ ਸਕਦਾ ਪੈਂਤੀ ਸੌ ਦੇ ਕਰੀਬ ਅਗਰ ਕੰਪਲੇਂਟ ਆਈ ਹੈ ਤੇ ਉਹਦੇ 'ਚੋਂ ਜਿਹੜੇ ਤੁਰੰਤ ਹੱਲ ਕੀਤੇ ਉਹਨੂੰ ਕਰਤਾ ਗਿਆ।
ਜੀ। ਜੀ। ਹੂੰ। ਹੂੰ।
ਕੁਛ ਦੇ ਵਿੱਚ ਇੱਦਾਂ ਹੁੰਦਾ ਵੀ ਕਈ ਕਾਰਨ ਹੁੰਦੇ ਆ, ਜਿੱਦਾਂ ਕੋਈ ਲੀਗਲ ਇਸ਼ੂ ਹੈਗਾ ਚੱਲ ਰਿਹਾ, ਉਹਦੇ ਕਰਕੇ ਵੀ ਲੋਕ ਕੰਪਲੇਂਟ ਪਾਉਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਕੋਰਟ ਦਾ ਮੁਕੱਦਮਾ ਉਹਨੂੰ ਨਹੀਂ ਹੈਗਾ, ਉਹਨੂੰ ਛੱਡ ਕੇ ਮੈਕਸਿਮਮ ਕੇਸ ਜਿਹੜੇ ਆ ਹੱਲ ਕੀਤੇ ਗਏ ਆ।
ਹੂੰ। ਬਿਲਕੁਲ। ਹਾਂ। ਬਿਲ ਬਿਲਕੁਲ। ਬਿਲਕੁਲ।
ਜੇ ਕਿਸੇ ਅਧਿਕਾਰੀ ਦੇ ਖਿਲਾਫ ਰਿਟਰਨ 'ਚ ਕੰਪਲੇਂਟ ਆਉਂਦੀ ਹੈ ਤੇ ਉਹਨੂੰ ਤੁਰੰਤ ਚਾਰਜ ਸ਼ੀਟ ਕੀਤਾ ਜਾਂਦਾ ਔਰ ਡਿਪਟੀ ਕਮਿਸ਼ਨਰ ਨੂੰ ਕਿਹਾ ਜਾਂਦਾ, ਜਾਂ ਸਾਡੇ ਲੈਵਲ ਦੇ ਐਫ ਸੀ ਆਰ ਸਾਹਿਬ ਉਹਨੂੰ ਕਰਦੇ ਆ, ਦੇਖਦੇ ਆ ਵੀ ਕਿਆ ਕਿਸੇ ਦੇ ਖਿਲਾਫ ਇੱਦਾਂ ਦੀ ਕੰਪਲੇਂਟ ਹੈ ਜਿੱਥੇ ਇਹਦਾ ਇਹ ਲੱਗਦਾ ਵੀ ਨਹੀਂ ਇਹਨੇ ਜਾਣਬੁੱਝ ਕੇ ਕੀਤਾ
ਹੂੰ। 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 ਬਿਲਕੁਲ। ਤੇ ਤੁਹਾਡੇ ਕੋਲ ਇੱਕ ਮਹਿਕਮਾ ਹੋਰ ਬਹੁਤ ਵਧੀਆ ਪਾਣੀ ਦਾ।
ਜੀ।
ਪਾਣੀ ਦੀ ਗੱਲ ਕਰੀਏ, ਪੰਜਾਬ ਦਾ ਪੰਜ ਦਰਿਆਵਾਂ ਦੀ ਜਿਹੜੀ ਧਰਤੀ ਕਿਹਾ ਜਾਂਦਾ ਆ, ਤੇ ਕਿਵੇਂ ਕਹਿੰਦੇ ਪੰਜਾਬ ਦਾ ਪਾਣੀ ਹੁਣ ਗੰਧਲਾ ਬਹੁਤ ਹੋ ਚੁੱਕਿਆ ਆ, ਉਸ ਪਾਣੀ ਨੂੰ ਬਚਾਉਣ ਵਾਸਤੇ ਕਹਿੰਦੇ ਇੱਕ ਪਾਣੀ ਦਾ ਜਿਹੜਾ ਲੈਵਲ ਹੈ ਉਹ ਬਹੁਤ ਨੀਵੇਂ ਜਾ ਚੁੱਕਿਆ ਆ।
ਜੀ ਦੇਖੋ, ਪਬਲਿਕ ਹੈਲਥ ਦੇ ਵਿੱਚ ਜਿਹੜਾ ਹੈ ਪੀਣ ਵਾਲੇ ਪਾਣੀ ਦਾ ਆਂਦਾ ਮਹਿਕਮਾ ਸਾਰਾ, ਜਿਹ 'ਚ ਪੇਂਡੂ ਜਲ ਸਪਲਾਈ ਜਿਹੜੀ ਆਂਦੀ ਹੈ ਔਰ ਸੀਵਰੇਜ ਆਂਦਾ, ਸਾਫ ਸਫਾਈ ਆਂਦੀ ਹੈ, ਰੱਖ ਰਖਾਵ ਆਂਦਾ।
ਜੀ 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 ਬਿਲਕੁਲ ਬਿਲਕੁਲ ਜੀ ਜੀ
ਔਰ ਉਹਦੇ ਵਿੱਚ ਮੈਂ ਕਹਿ ਸਕਦਾ ਪੰਜਾਬ ਜਿਹੜੇ ਗੰਧਲੇ ਪਾਣੀ ਤੁਸੀਂ ਗੱਲ ਕੀਤੀ ਹੈ, ਜਿਹੜੀ ਹੈ ਤੁਹਾਡੀ ਬੈਲਟ ਹੈਗੀ ਹੈ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਇਹ ਸਾਰੀ ਬੈਲਟ ਦਾ ਪਾਣੀ ਬਹੁਤ ਜ਼ਿਆਦਾ ਖਰਾਬ ਸੀ।
ਹੂੰ ਬਿਲਕੁਲ ਬਿਲਕੁਲ।
ਜਦਕਿ ਪੰਜਾਬ ਵਿੱਚ ਕੋਈ ਸ਼ੱਕ ਵਾਲੀ ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਸੀ, ਲੇਕਿਨ ਉਹੀ ਅਸੀਂ ਕਿਤੇ ਨਾ ਕਿਤੇ ਜਾ ਕੇ ਉਹਨੂੰ ਆਪਣੀ ਧਰਤੀ ਨੂੰ ਖਰਾਬ ਵੀ ਕੀਤਾ, ਚਾਹੇ ਕਿਸੇ ਕਿਸਮ ਦੇ ਨਾਲ ਵੀ ਹੋਇਆ, ਅਸੀਂ ਜ਼ਮੀਨੀ ਪੱਧਰ 'ਤੇ ਪਾਣੀ ਨੂੰ, ਪੀਣ ਵਾਲੇ ਪਾਣੀ ਨੂੰ ਵੀ ਖਰਾਬ ਕਰ ਲਿਆ ਜਾ ਕੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਸੋ ਉਸ ਕਰਕੇ ਮਾਨਯੋਗ ਮੁੱਖ ਮੰਤਰੀ ਜੀ, ਮੈਂ ਪਹਿਲਾਂ ਵੀ ਇਹ ਗੱਲ ਕਰਕੇ ਹਟਿਆ ਵੀ ਸਿਰਫ ਇਹ ਨਹੀਂ ਹੈ ਵੀ ਜਦੋਂ ਪੋਲੀਟੀਕਲ ਲਾਈਨ ਦੇ ਵਿੱਚ ਉਹ ਆਏ ਜਾਂ ਮੈਂਬਰ ਪਾਰਲੀਮੈਂਟ ਬਣੇ, ਉਸ ਤੋਂ ਪਹਿਲਾਂ ਵੀ ਉਹਨਾਂ ਦਾ ਇਸ ਇਸ਼ੂ ਵੱਲ ਧਿਆਨ ਸੀਗਾ ਔਰ ਉਹਨਾਂ ਨੂੰ ਇਹ ਸਾਰੇ ਪਿੰਡ ਜਿਹੜੇ ਹੈ ਜ਼ਬਾਨੀ ਯਾਦ ਸੀਗੇ।
ਹੂੰ ਬਿਲਕੁਲ। ਹੂੰ ਬਿਲਕੁਲ।
ਔਰ ਜਦੋਂ ਉਹ ਸਰਕਾਰ ਦੇ ਵਿੱਚ ਆ ਗਏ ਤਾਂ ਸਾਨੂੰ ਸਭ ਤੋਂ ਪਹਿਲਾਂ ਦਿਸ਼ਾ ਨਿਰਦੇਸ਼ ਹੀ ਦਿੱਤਾ ਗਿਆ ਵੀ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਜਾਵੇ।
ਬਿਲਕੁਲ। ਹੂੰ ਬਿਲਕੁਲ।
ਉਹਨਾਂ ਪਿੰਡਾਂ ਦਾ ਜਾ ਕੇ ਮੈਂ ਔਰ ਮੇਰੇ ਡਿਪਾਰਟਮੈਂਟ ਦੇ ਸਾਰੇ ਆਫੀਸਰ ਸਾਹਿਬਾਨਾਂ ਦੇ ਦੌਰਾ ਕੀਤਾ ਜਾ ਕੇ, ਉੱਥੇ ਜਿਹੜੇ ਇਸ਼ੂ ਸੀਗੇ, ਕੋਈ ਕਮਿਊਨਿਟੀ ਆਰ ਓ ਚਾਹੀਦੇ ਸੀ ਜਾਂ ਬੰਦ ਪਏ ਸੀ ਜਾਂ ਨਵੇਂ ਸੀ, ਉਹਨਾਂ ਤੁਰੰਤ ਅਸੀਂ ਨਿਪਟਾਰਾ ਕਰਕੇ ਆਏ, ਉਹਨਾਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਆਏ ਔਰ ਉਹਨਾਂ ਦੇ ਸਾਨੂੰ ਧੰਨਵਾਦ ਲੈਟਰ ਆਏ ਸਾਰੇ ਸਰਪੰਚਾਂ ਦੇ।
ਬਿਲਕੁਲ। ਹੂੰ ਹੂੰ
ਸੋ ਇੱਦਾਂ ਅੱਜ ਪੰਜਾਬ ਨੂੰ ਸਰਫੇਸ ਵਾਟਰ ਨਾਲ ਜੋੜਨ ਲਈ ਤਕਰੀਬਨ ਬਾਈ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਹੇ ਆ, ਤਾਂ ਕਿ ਨਹਿਰੀ ਪਾਣੀ ਨੂੰ ਸ਼ੁੱਧ ਕਰਕੇ ਬੜੇ ਤਰੀਕੇ ਦੇ ਨਾਲ, ਕਿਉਂਕਿ ਨਹਿਰੀ ਪਾਣੀ ਜਿਹੜਾ ਹੈ ਉਹਨੂੰ ਥੋੜ੍ਹਾ ਕਰਨਾ ਪੈਂਦਾ, ਉਹਨੂੰ ਕੱਢਣਾ ਪੈਂਦਾ ਉਹ, ਲੇਕਿਨ ਉਹਦੇ ਵੱਡੇ ਆਰ ਓ ਉਹ ਲਗਾਉਣੇ ਪੈਂਦੇ ਆ, ਸੈਟਅਪ ਲਗਾਉਣਾ ਪੈਂਦਾ, ਐਸ ਟੀ ਪੀ ਪਲਾਂਟ ਜਿਹੜੇ ਹੈਗੇ ਆ।
ਬਿਲਕੁਲ। ਬਿਲਕੁਲ।
ਲੇਕਿਨ ਉਹ ਬੜੇ ਬਹੁਤ ਵੱਡੇ ਪੱਧਰ 'ਤੇ ਕੰਮ ਚੱਲ ਰਿਹਾ ਤਾਂ ਕਿ ਪੀਣ ਵਾਲਾ ਪਾਣੀ ਜਿਹੜਾ ਹੈ ਹਰੇਕ ਆਦਮੀ ਨੂੰ ਬੜੇ ਅੱਛੇ ਢੰਗ ਨਾਲ ਉਹਦੇ ਘਰ ਦੇ ਵਿੱਚ ਪਹੁੰਚਾਇਆ ਜਾਵੇ।
ਪਹੁੰਚਾਇਆ ਜਾਵੇ। ਤੇ ਜਿੰਪਾ ਜੀ, ਜਿਵੇਂ ਆਪਾਂ ਗੱਲ ਕਰ ਲਈਏ ਫੈਕਟਰੀਆਂ ਦੇ ਪਿੱਛੇ ਜੇ ਬਹੁਤ ਰੌਲਾ ਪੈਂਦਾ ਸੀਗਾ ਵੀ ਇਹਨੇ ਪਾਣੀ ਨੂੰ ਜਿਹੜਾ ਦੂਸ਼ਿਤ ਕਰ ਰਹੀਆਂ ਨੇ, ਹਨਾ ਜੀ, ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਜਿਵੇਂ ਚੱਲਦੀ ਸੀਗੀ ਜਾਂ ਕੀਤੀ ਹੋਵੇ? ਕਈ ਫੈਕਟਰੀਆਂ ਜਿਵੇਂ ਕਹਿੰਦੇ ਇੰਡਸਟਰੀਅਲ ਏਰੀਆ ਹੁੰਦਾ ਲਾਗੇ ਆਪਣੇ ਪਾਣੀ ਦਾ, ਜਿਵੇਂ ਨਹਿਰ ਜਾਰੀ ਹੁੰਦੀ ਹੈ, ਉਹ ਪਾਣੀ ਨੂੰ ਕਹਿੰਦੇ ਬਹੁਤ ਗੰਦਲਾ ਕੀਤਾ ਉਹਨਾਂ ਨੇ।
ਦੇਖੋ, ਪਹਿਲਾਂ ਤਾਂ ਸਾਨੂੰ ਖੁਦ ਜ਼ਿੰਮੇਵਾਰ ਬਣਨਾ ਚਾਹੀਦਾ ਇਸ ਲਈ ਲੋਕਾਂ ਨੂੰ, ਲੇਕਿਨ ਉਹਦੇ 'ਤੇ ਇਨਵਾਇਰਮੈਂਟ ਡਿਪਾਰਟਮੈਂਟ ਜਿਹੜਾ ਹੈਗਾ ਉਹ ਲਗਾਤਾਰ ਕਾਰਵਾਈ ਕਰ ਰਿਹਾ ਔਰ ਦੇਖ ਰਿਹਾ।
ਬਿਲਕੁਲ ਬਿਲਕੁਲ। ਹੂੰ ਹੂੰ
ਅਗਰ ਕੋਈ ਇੱਦਾਂ ਦਾ ਕੰਮ ਕਰਦਾ ਤਾਂ ਉਹਨੂੰ ਰੋਕਿਆ ਜਾਏਗਾ ਜਾਂ ਉਹਨੂੰ ਫਾਈਨ ਕੀਤਾ ਜਾਏਗਾ ਜਾਂ ਉਹਨੂੰ ਜੋ ਵੀ ਪ੍ਰੋਵੀਜ਼ਨ ਹੈਗੇ ਇਸ ਐਕਟ ਦੇ ਵਿੱਚ ਉਹਨੂੰ ਉਹਨੂੰ ਮਾਫ ਨਹੀਂ ਕੀਤਾ ਜਾਏਗਾ।
ਹੂੰ ਜਿੰਪਾ ਜੀ, ਮਾਨ ਸਾਹਿਬ ਕਹਿੰਦੇ ਐਤਕੀ ਤੇਰਾਂ ਜ਼ੀਰੋ ਹੋ ਜਾਣਾ ਅੰਕੜਾ, ਕਿਵੇਂ ਦੇਖਦੇ ਹੋ?
ਜੀ। ਦੇਖੋ, ਇਹ ਪੰਜਾਬ ਦੇ ਲੋਕਾਂ ਨੇ ਜਿਹੜੇ ਦੋ ਸਾਲ ਦਾ ਕਾਰਜਕਾਲ ਭਗਵੰਤ ਮਾਨ ਜੀ ਦਾ ਦੇਖਿਆ ਔਰ ਉਹਨਾਂ ਦਾ ਪਿਆਰ ਦੇਖਿਆ, ਉਹਨਾਂ ਦੇ ਗਰਾਊਂਡ ਦੇ ਉੱਤੇ ਕੰਮ ਕਰਨ ਦਾ ਤਰੀਕਾ ਦੇਖਿਆ ਔਰ ਸਰਕਾਰ ਦੀ ਪਾਰਦਰਸ਼ਿਤਾ ਦੇਖੀ, ਸਰਕਾਰ ਲੋਕਾਂ ਦੇ ਵਿੱਚ ਦੇਖੀ, ਲੋਕਾਂ ਦੇ ਦੁਆਰ 'ਤੇ ਦੇਖੀ ਔਰ ਮੁੱਖ ਮੰਤਰੀ ਲੋਕਾਂ ਦੇ ਵਿੱਚ ਦੇਖਿਆ।
ਬਿਲਕੁਲ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਮੈਂ ਡਿਜ਼ਾਸਟਰ ਮੈਨੇਜਮੈਂਟ ਮਹਿਕਮਾ ਮੇਰੇ ਕੋਲ ਹੈ।
ਬਿਲਕੁਲ।
ਤੁਸੀਂ ਇਹ ਦੇਖੋ ਵੀ ਕਦੇ ਨਜ਼ਰ ਆਇਆ ਸੀ ਵੀ ਫਲੱਡਾਂ ਦੇ ਵਿੱਚ ਉੱਤੇ ਏਅਰ ਚੱਕਰ ਮਾਰਦੇ ਮੁੱਖ ਮੰਤਰੀ, ਕਦੇ ਕਿਸ਼ਤੀਆਂ 'ਚ ਨਜ਼ਰ ਆਏ ਸੀ?
ਹਾਂ ਹੂੰ
ਕਦੀ ਮੰਤਰੀ ਆਏ ਸੀ? ਮੈਂ ਡਿਜ਼ਾਸਟਰ ਮੈਨੇਜਮੈਂਟ ਮਹਿਕਮਾ ਮੇਰੇ ਕੋਲ, ਮੈਂ ਖੁਦ ਜਾ ਕੇ ਇਹ ਬਿਆਸ ਦੇ ਵਿੱਚੋਂ ਅਸੀਂ ਨਿਕਲ ਕੇ ਗਏ।
ਬਿਲਕੁਲ। ਬਿਲਕੁਲ।
ਬਹੁਤ ਜ਼ਿਆਦਾ ਫਲੱਡ ਸੀਗਾ, ਕੋਈ ਆਦਮੀ ਹਿੰਮਤ ਵੀ ਨਹੀਂ ਕਰ ਸਕਦਾ ਜਾਣ ਦੀ, ਚਾਹੇ ਉਹ ਕੋਈ ਉਹਨਾਂ ਡਰਾਈਵਰ ਹੀ ਕਿਉਂ ਨਾ ਤੁਰੇ ਹੋਣ, ਤਾਂ ਵੀ ਨਹੀਂ ਹਿੰਮਤ ਪੈਂਦੀ ਸੀ।
ਹੂੰ ਬਿਲਕੁਲ।
ਅਸੀਂ ਗਰਾਊਂਡ ਤੇ ਰਹੇ, ਮੁੱਖ ਮੰਤਰੀ ਨੂੰ ਕਿਉਂਕਿ ਖੁਦ ਗਰਾਊਂਡ ਤੇ ਅਸੀਂ ਗਰਾਊਂਡ ਤੇ ਸੀਗੇ ਸਾਰੇ, ਔਰ ਉਸ ਪਾਣੀ ਦੇ ਵਿੱਚ ਜਿੱਥੇ ਪਾਣੀ 'ਚ ਵੜਨ ਦੀ ਹਿੰਮਤ ਨਹੀਂ ਪੈਂਦੀ।
ਹੂੰ ਹੂੰ
ਤਾਂ ਇਸ ਚੀਜ਼ ਦੇ ਲੋਕਾਂ ਦਾ ਵਿਸ਼ਵਾਸ ਵਧਿਆ ਲੋਕਾਂ ਦਾ, ਔਰ ਇਸ ਕਰਕੇ ਲੋਕ ਲੋਕ ਲੋਕਾਂ ਨੇ ਪਤਾ ਹੁਣ ਕੀ ਕਿਹਾ, ਹੁਸ਼ਿਆਰਪੁਰ ਮੁੱਖ ਮੰਤਰੀ ਨੇ ਮਿਲਣੀ ਕੀਤੀ
ਹੂੰ ਬਿਲਕੁਲ।
ਵਪਾਰੀਆਂ ਨਾਲ, ਲੋਕਾਂ ਨੇ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਮੁੱਖ ਮੰਤਰੀ ਲੋਕਾਂ ਦੇ ਨਾਲ ਗੱਲ ਕਰੂਗੇ। ਸੋ ਇਹ ਚੀਜ਼ਾਂ ਦਾ ਵਿਸ਼ਵਾਸ ਵਧਿਆ। ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਆਮ ਆਦਮੀ ਕਲੀਨਿਕ ਦੀ, ਤੁਸੀਂ ਇਹ ਦੇਖੋ ਕਿੱਡੀ ਵੱਡੀ ਅੱਠ ਸੌ ਉਨੱਤੀ ਤੋਂ ਜ਼ਿਆਦਾ ਮੁਹੱਲਾ ਕਲੀਨਿਕ, ਐਮਬੀਬੀਐਸ ਡਾਕਟਰ, ਹਰੇਕ ਚੀਜ਼ ਪ੍ਰੋਵਾਈਡ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਆਹ ਜਿਹੜੀ ਫਰਿਸ਼ਤੇ ਸਕੀਮ ਹੈ ਮੁੱਖ ਮੰਤਰੀ ਦੀ, ਕਦੀ ਇਹਨਾਂ ਨੇ ਕਿਉਂ ਇੱਦਾਂ ਨਹੀਂ ਸੋਚਿਆ?
ਹੂੰ ਲੋਕ ਹੋਰ ਮੰਗ ਕਰ ਰਹੇ।
ਅੱਜ ਹਰੇਕ ਤੀਹ ਤੀਹ ਕਿਲੋਮੀਟਰ ਤੋਂ ਬਾਅਦ ਹਰੇਕ ਤੇ ਗੱਡੀ ਖੜੀ ਹੈ।
ਹੂੰ ਬਿਲਕੁਲ।
ਔਰ ਉਹਦੇ ਨਾਲ ਤੁਸੀਂ ਦੇਖੋ ਜਿਹੜਾ ਪੰਜਾਬ ਪੁਲਿਸ ਦਾ ਅੰਕੜਾ ਦੇਖੋ ਤੁਸੀਂ, ਔਰ ਕਿੰਨੇ ਲੋਕਾਂ ਦਾ ਇਲਾਜ ਤੁਰੰਤ ਹੋਇਆ, ਕਿੰਨਿਆਂ ਨੂੰ ਦਾਖਲ ਕਰਾਇਆ ਗਿਆ, ਕਿੰਨਿਆਂ ਦੀ ਜਾਨ ਬਚੀ ਹੈ।
ਹੂੰ ਹੂੰ ਬਿਲਕੁਲ।
ਸੋ ਇਹ ਚੀਜ਼ਾਂ ਨੇ ਦੇਖੋ ਤੇਰਾਂ ਜ਼ੀਰੋ ਜਿਹੜੀ ਮੁੱਖ ਮੰਤਰੀ ਦੀ ਗੱਲ ਕਰ ਰਹੇ, ਉਹ ਲੋਕਾਂ ਦੀਆਂ ਭਾਵਨਾਵਾਂ ਹੈ।
ਹੂੰ
ਉਹ ਭਾਵਨਾਵਾਂ ਜਿਹੜੀਆਂ ਹੈ ਲੋਕਾਂ ਦੇ ਸਰਕਾਰ ਦੇ ਪ੍ਰਤੀ ਹੈ, ਮੁੱਖ ਮੰਤਰੀ ਦੇ ਪ੍ਰਤੀ ਹੈ, ਵਿਸ਼ਵਾਸ ਹੈ ਲੋਕਾਂ ਦਾ। ਉਹ ਵਿਸ਼ਵਾਸ ਜਿਹੜਾ ਹੈ ਉਹ ਤੇਰਾਂ ਜ਼ੀਰੋ ਦੇ ਵਿੱਚ ਹੀ ਪਰਿਵਰਤਿਤ ਹੋਏਗਾ, ਔਰ ਮੈਂ ਤੁਹਾਨੂੰ ਯਕੀਨ ਨਾਲ ਗੱਲ ਕਹਿ ਸਕਦਾ
ਜਿੰਪਾ ਜੀ, ਅੱਜ ਕੱਲ੍ਹ ਤੁਸੀਂ ਕਹਿੰਦੇ ਨੌਕਰੀਆਂ ਵੰਡਣ 'ਚ ਬਹੁਤ ਬਿਜ਼ੀ ਹੋ।
ਜੀ।
ਕਿੰਨੇ ਕੁ ਜਿਹੜੇ ਤੁਹਾਡੇ ਮਹਿਕਮੇ ਨਾਲ ਸੰਬੰਧਿਤ ਕਿੰਨੇ ਕੁ ਜਿਹੜੇ ਨੌਕਰੀਆਂ ਤੁਸੀਂ ਦੇ ਰਹੇ ਹੋ ਅੱਜ ਦੇ ਸਮੇਂ 'ਚ? ਕਹਿੰਦੇ ਹੁਣ ਵੀ ਤੁਸੀਂ ਜਾ ਕੇ ਆਏ ਹੋ ਬੀਤੇ ਦਿਨਾਂ 'ਚ, ਕਿਉਂਕਿ ਅੱਗੇ ਕੋਡ ਆਫ ਕੰਡਕਟ ਲੱਗਣ ਵਾਲਾ ਹੈ, ਕਿਉਂਕਿ ਬਹੁਤ ਜ਼ਿਆਦਾ ਬੱਚਿਆਂ ਨੂੰ ਉਮੀਦ ਹੁੰਦੀ ਹੈ ਵੀ ਆਹ ਦਿਨਾਂ 'ਚ ਮੈਨੂੰ ਨੌਕਰੀ ਮਿਲ ਜਾਣੀ। ਜੇ ਅੱਗੇ ਕੋਡ ਆਫ ਕੰਡਕਟ ਲੱਗ ਗਿਆ, ਫਿਰ ਉਹਨਾਂ ਦੇ ਦੋ ਤਿੰਨ ਮਹੀਨੇ ਖਰਾਬ ਹੋਏ ਨੇ, ਫਿਰ ਪਤਾ ਨਹੀਂ ਅੱਗੇ ਜਾ ਕੇ ਕੀ ਹੋਣਾ ਕੀ ਨਹੀਂ ਹੋਣਾ।
ਦੇਖੋ, ਸਾਹਿਬ ਭਗਵੰਤ ਸਿੰਘ ਮਾਨ ਨੇ ਗੱਲ ਕੀਤੀ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਕਿਹਾ ਵੀ ਮੇਰਾ ਮੇਰੀ ਕੈਬਨਿਟ ਦਾ ਪਹਿਲਾ ਫੈਸਲਾ ਜਿਹੜਾ ਬੱਚਿਆਂ ਦੀ ਇੰਪਲੋਇਮੈਂਟ ਲਈ ਹੋਏਗਾ।
ਹੂੰ ਬਿਲਕੁਲ। ਬਿਲਕੁਲ।
ਯਕੀਨੀ ਤੌਰ ਤੇ ਉਦੋਂ ਮੈਨੂੰ ਵੀ ਮੌਕਾ ਮਿਲਿਆ ਉਸ ਕੈਬਨਿਟ ਦਾ ਹਿੱਸਾ ਬਣਨ ਦਾ, ਔਰ ਮੈਂ ਕਹਿ ਸਕਦਾ ਉਹਦੇ ਸੰਬੰਧ ਵਿੱਚ ਅੱਜ ਦੇਖਦੇ ਹਾਂ ਤਕਰੀਬਨ ਪੰਤਾਲੀ ਹਜ਼ਾਰ ਦੇ ਕਰੀਬ ਪੱਕੀਆਂ ਨੌਕਰੀਆਂ ਦੋ ਸਾਲ ਦੇ ਵਿੱਚ।
ਬਿਲਕੁਲ। ਹੂੰ ਹੂੰ
ਅੱਜ ਮੇਰੇ ਨਾਲ ਕੁਝ ਆਫੀਸਰ ਸਾਹਿਬਾਨ ਬੈਠੇ, ਕਹਿੰਦੇ ਕਦੇ ਸੋਚਿਆ ਨਹੀਂ ਸੀ ਵੀ ਇੰਨੀਆਂ।
ਹੂੰ ਹੂੰ
ਤੁਸੀਂ ਇਹ ਦੇਖੋ ਕਿੱਡਾ ਵੱਡਾ ਵਿਸ਼ਵਾਸ ਹੋਊਗਾ ਬੱਚਿਆਂ ਦਾ। ਔਰ ਉਸ ਸੰਬੰਧ ਦੇ ਵਿੱਚ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ ਸੀਗਾ ਵੀ ਕਿਸੇ ਨੂੰ ਡਿਲੇ ਨਾ ਕੀਤਾ ਜਾਵੇ, ਕਿਉਂਕਿ ਇੱਦਾਂ ਹੁੰਦਾ ਕੋਈ ਇਨਕੁਆਇਰੀਜ਼ ਹੁੰਦੀਆਂ ਬੱਚਿਆਂ ਦੇ ਜਦੋਂ ਕਰਦੇ ਆ, ਕੋਈ ਪੁਲਿਸ ਇਨਕੁਆਇਰੀ ਹੁੰਦੀਆਂ, ਉਹ ਸਾਰੀਆਂ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ।
ਹੂੰ ਹੂੰ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਔਰ ਉਹਦੇ ਵਿੱਚ ਮੈਂ ਅੱਜ ਚੌਵੀ ਤੋਂ ਜ਼ਿਆਦਾ ਬੱਚਿਆਂ ਨੂੰ ਦੇ ਕੇ ਆਇਆ, ਬੱਚੇ ਬੜੇ ਖੁਸ਼ ਸੀਗੇ, ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਡੇ ਦੋ ਮਹੀਨੇ ਨਾ ਨਿਕਲ ਜਾਣ ਕੋਡ ਆਫ ਕੰਡਕਟ ਦੇ ਵਿੱਚ।
ਹੂੰ ਸਹੀ ਗੱਲ ਹੈ। ਬਿਲਕੁਲ।
ਸੋ ਬੱਚਿਆਂ ਦੇ ਚਿਹਰੇ 'ਤੇ ਖੁਸ਼ੀ ਹੈ, ਉਹਨਾਂ ਦੇ ਪਰਿਵਾਰਾਂ ਦੇ ਚਿਹਰੇ 'ਤੇ ਖੁਸ਼ੀ ਹੈ। ਉਸ ਵੇਲੇ ਸਾਰੇ ਉਹਨਾਂ ਦੇ ਪਰਿਵਾਰ ਮੌਜੂਦ ਸੀ, ਕਿਸ ਦਾ ਕਿਸੇ ਦੇ ਹਸਬੈਂਡ ਨਾਲ ਆਇਆ ਸੀ, ਅਗਰ ਲੜਕੀ ਨੂੰ ਮਿਲੀ ਹੈ, ਮੈਰਿਡ ਹੈ, ਤਾਂ ਬਾਕੀਆਂ ਦੇ ਪਰਿਵਾਰ ਨਾਲ ਆਏ ਸੀ, ਬਹੁਤ ਖੁਸ਼ ਸੀਗੇ ਔਰ ਉਹ ਧੰਨਵਾਦ ਕਰਦੇ ਸੀ ਮੁੱਖ ਮੰਤਰੀ ਜੀ ਦਾ।
ਬਿਲਕੁਲ। ਹੂੰ ਹੂੰ
ਦੇਖੋ, ਪੰਜਾਬ ਨੇ ਅਗਰ ਛੇ ਸੌ ਯੂਨਿਟ ਮਾਫ ਕੀਤਾ, ਪੁਰਾਣੇ ਲੋਕਾਂ ਦੇ ਗਰੀਬ ਆਦਮੀਆਂ ਦੇ ਬਿੱਲ ਮਾਫ ਕੀਤੇ ਲੋੜਵੰਦਾਂ ਦੇ, ਉਹਦੇ 'ਚ ਮੈਂ ਤੁਹਾਨੂੰ ਹੁਸ਼ਿਆਰਪੁਰ ਦੀ ਘਟਨਾ ਦਾ ਜ਼ਿਕਰ ਕਰਦਾ ਇੱਕ ਦਾ, ਹਮੇਸ਼ਾ ਹੀ ਕਰਦਾ, ਔਰ ਇਹ ਦਿਖਾਣੀ ਵੀ ਲੋਕਾਂ ਬਹੁਤ ਜ਼ਰੂਰੀ ਹੈ, ਮੈਂ ਸੁਣਾਈ ਵੀ ਆ।
ਬਿਲਕੁਲ। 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 ਬਿਲਕੁਲ।
ਜਦੋਂ ਲੋਕਾਂ ਦੇ ਬਿੱਲ ਮਾਫ ਹੋ ਗਏ, ਹੁਸ਼ਿਆਰਪੁਰ ਦੇ ਵਿੱਚ ਇੱਕ ਐਸਾ ਪਰਿਵਾਰ ਸੀ ਜਿਹੜਾ ਬਹੁਤ ਗਰੀਬ ਪਰਿਵਾਰ ਸੀਗਾ, ਉਹਨਾਂ ਨੂੰ ਕੋਈ ਪੈਨਲਟੀ ਬਿਜਲੀ ਬੋਰਡ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਾਤੀ, ਘਰ ਦਾ ਤੇ ਹਾਲਾਤ ਹੀ ਬਹੁਤ ਖਰਾਬ ਸੀਗੇ, ਦੇਖ ਕੇ ਹੈਰਾਨ ਨਹੀਂ ਹੁੰਦਾ। ਸਤਾਰਾਂ ਹਜ਼ਾਰ ਦੀ ਪੈਨਲਟੀ ਪਾਤੀ, ਉਹਨਾਂ ਵਿਚਾਰਿਆਂ ਕੋਲ ਨਹੀਂ ਦਿੱਤਾ।
ਹਾਂ,
ਘਰ ਦਾ ਚਾਰ ਬੱਲਬ ਸੀਗੇ ਜਗਦੇ, ਪੱਖੇ ਵੀ ਮੁਸ਼ਕਲ ਨਾਲ ਲੱਗਾ ਸੀ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਕਰਦੇ ਕਰਦੇ ਤਰਾਨਵੇਂ ਹਜ਼ਾਰ ਰੁਪਇਆ ਬਣਾ ਦਿੱਤਾ, ਕਿਉਂਕਿ ਪੁੱਛਣ ਵਾਲਾ ਕੋਈ ਨਹੀਂ ਸੀ ਇਹਨਾਂ ਨੂੰ ਉਸ ਵੇਲੇ।
ਹੂੰ, ਬਿਲਕੁਲ।
ਜਦੋਂ ਸਰਕਾਰ ਨੇ ਬਿੱਲ ਮਾਫ ਕੀਤੇ, ਮੈਂ ਉੱਥੇ ਗਿਆ, ਤੁਹਾਡੇ ਵਰਗੇ ਮੀਡੀਆ ਵਾਲੇ ਸਾਥੀ ਮੇਰੇ ਨਾਲ ਸੀ, ਇੰਨੇ ਭਾਵੁਕ ਹੋਏ ਬੰਦੇ ਉੱਥੇ ਜਾ ਕੇ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਹਨਾਂ ਨੇ ਪਰਿਵਾਰ ਨੇ ਕੀ ਕਿਹਾ, ਕਹਿੰਦੇ ਉੱਨੀ ਵੀਹ ਇੱਕੀ ਬਾਈ ਅਸੀਂ ਭੁੱਲ ਚੁੱਕੇ ਸੀ ਅਸੀਂ ਜ਼ਿੰਦਗੀ ਦੁਆਰਾ ਕਨੈਕਸ਼ਨ ਲਵਾ ਸਕਾਂਗੇ। ਅਸੀਂ ਚਾਰ ਸਾਲ ਅੰਧੇਰੇ 'ਚ ਰਹੇ, ਪੱਖੀਆਂ 'ਚ ਰਹੇ, ਲੇਕਿਨ ਜੁਗ ਜੁਗ ਜੀਵੇ ਭਗਵੰਤ ਮਾਨ, ਜੁਗ ਜੁਗ ਜੀਵੇ ਅਰਵਿੰਦ ਕੇਜਰੀਵਾਲ, ਤਾਂ ਕਿ ਅਸੀਂ ਭੁੱਲ ਚੁੱਕੇ ਸੀ, ਸਾਡੇ ਲਈ ਤਰਾਨਵੇਂ ਹਜ਼ਾਰ ਰੁਪਈਆ ਰੱਬ ਨੂੰ ਪਾਉਣ ਦੇ ਬਰਾਬਰ ਸੀ।
ਹੂੰ
ਤੇ ਉਹ ਬੰਦਿਆਂ ਦਾ ਵੀ ਤਾਂ ਫਾਇਦਾ ਹੋਇਆ ਨਾ ਜੀ, ਤੁਸੀਂ ਦੇਖੋ।
ਬਿਲਕੁਲ।
ਸੋ ਇਹ ਸਰਕਾਰ ਦੀ ਕਾਰਜਸ਼ੈਲੀ ਸੀ ਕਿ ਆਮ ਆਦਮੀ ਦੇ ਨਾਲ ਜੁੜਨਾ।
ਹੂੰ
ਅੱਜ ਸਰਕਾਰ ਤੁਹਾਡੇ ਦਰਬਾਰ, ਇਹ ਲੋਕਾਂ ਨੇ
ਹੂੰ ਸਰਕਾਰ ਤੁਹਾਡੇ ਦੁਆਰ 'ਚ ਵੀ ਕਹਿੰਦੇ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਬਹੁਤ ਬਹੁਤ ਅੱਛਾ ਰਿਸਪੌਂਸ ਹੈ, ਲੇਕਿਨ ਉਹ 'ਚ ਅੱਗੇ ਨੂੰ ਹੋਰ ਸੁਧਾਰ ਆਏਗਾ।
ਹੂੰ
ਉਹ 'ਚ ਹੋਰ ਜਿਹੜੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ ਨਿਕਲ ਕੇ, ਉਹ ਉਹਨਾਂ ਨੂੰ ਠੀਕ ਕੀਤਾ ਜਾਏਗਾ। ਤਕਰੀਬਨ ਲੱਖਾਂ ਆਦਮੀਆਂ ਦੇ ਜਿਹੜੇ ਸਰਟੀਫਿਕੇਟ ਹੈ ਸਰਕਾਰ ਤੁਹਾਡੇ ਦਰਬਾਰ 'ਚ ਬਣਿਆ, ਉਹ 'ਚ ਤੁਹਾਨੂੰ ਉਹ 'ਚ ਵੀ ਇੱਕ ਘਟਨਾ ਜ਼ਿਕਰ ਕਰਾਂਗਾ। ਮੇਰੇ ਮੈਂ ਕੈਂਪ ਦੇ ਵਿੱਚ ਸੀਗਾ, ਮਾਨਤਾ ਮੰਦਰ ਹੁਸ਼ਿਆਰਪੁਰ 'ਚ ਚਾਰ ਪੰਜ ਵਾਰਡਾਂ ਦਾ ਕੈਂਪ ਲੱਗਾ ਸੀ। ਉਹਦੇ ਵਿੱਚ ਇੱਕ ਲੇਡੀ ਆਈ ਜਿਹਦਾ ਦੋ ਹਜ਼ਾਰ ਅਠਾਰਾਂ ਤੋਂ ਉਹਨਾਂ ਛੋਟਾ ਬੱਚਾ ਸੀ, ਉਹਦੇ ਹਸਬੈਂਡ ਦੀ ਡੈਥ ਹੋ ਗਈ, ਉਸ ਉਹਦਾ ਸਰਟੀਫਿਕੇਟ ਸਰਟੀਫਿਕੇਟ ਨਹੀਂ ਬਣ ਸਕਿਆ।
ਜੀ।
ਤੁਸੀਂ ਦੇਖੋ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ,
ਜ਼ਿਆਦਾਤਰ ਨਲਾਇਕੀ ਤੁਹਾਨੂੰ ਕਿਸ 'ਚ ਲੱਗ ਕਿਹਦੀ ਲੱਗਦੀ ਸੀਗੀ?
ਤੁਸੀਂ ਕਿਤੇ ਨਾ ਦੇਖੋ ਆਫੀਸਰ ਸਾਹਿਬਾਨ ਦੀ ਕਿਤੇ ਨਾ ਕਿਤੇ ਨਲਾਇਕੀ ਹੈ, ਉਹਨਾਂ ਨੂੰ ਉਹ ਗਾਈਡ ਨਹੀਂ ਕਰ ਸਕੇ ਉਹਨੂੰ।
ਹੂੰ,
ਜੇ ਫਰਜ਼ ਕਰੋ ਕੋ ਸ਼ਮਸ਼ਾਨ ਘਾਟ ਦੀ ਪਰਚੀ ਸੀ ਉਹਦੇ ਕੋਲ, ਉਹਦੇ ਕੋਲ ਬਕਾਇਦਾ ਕੋਈ ਹੋਰ ਡਾਕੂਮੈਂਟਸ ਹਸਪੀਟਲ ਦਾ ਸੀਗਾ ਤੇ ਉਹ ਉਹ ਡਾਕੂਮੈਂਟ ਵੀ ਸੀਗੇ, ਲੇਕਿਨ ਉਹਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਸੀ।
ਬਿਲਕੁਲ। ਹੂੰ,
ਹੁਣ ਇਹ ਕੈਂਪਾਂ ਦੇ ਜ਼ਰੀਏ ਆਫੀਸਰ ਤਾਂ ਜ਼ਿੰਮੇਵਾਰੀ ਇੰਪੋਜ਼ ਹੋ ਗਈ, ਜਦੋਂ ਤੇ ਜ਼ਿੰਮੇਵਾਰੀ ਇੰਪੋਜ਼ ਹੋ ਗਈ ਤਾਂ ਫਿਰ ਉਹਨੂੰ ਗਾਈਡ ਕੀਤਾ ਸੀ।
ਬਿਲਕੁਲ।
ਮੈਂ ਕਿਹਾ ਨਾ, ਇਹਨੂੰ ਬਕਾਇਦਾ ਪ੍ਰੋਪਰ ਗਾਈਡ ਕਰਕੇ ਆਪਾਂ ਇਹ ਬਣਾਉਣਾ ਹੀ ਬਣਾਉਣਾ।
ਹੂੰ,
ਸੋ ਐਡਾ ਲੰਬਾ ਅਰਸਾ ਹੁੰਦਾ, ਉਹ 'ਚ ਬਹੁਤ ਸਾਰੀਆਂ ਦੁਸ਼ਵਾਰੀਆਂ ਆ ਜਾਂਦੀਆਂ, ਲੇਕਿਨ ਮੈਂ ਕਹਿ ਸਕਦਾ ਸਰਕਾਰ ਦੇ ਇਸ ਕਾਰਜਕਾਲ ਲੋਕਾਂ ਦੇ ਵਿੱਚ ਜਾਣਨਾ, ਅੱਜ ਲੋਕਾਂ ਦੇ ਮੂੰਹ ਦੇ ਉੱਤੇ ਮੁਸਕਾਨ ਹੈ,
ਬਿਲਕੁਲ।
ਠੀਕ ਹੈ ਨਾ ਜੀ। ਅੱਜ ਫਰਿਸ਼ਤੇ ਸਕੀਮ ਹੈ, ਅੱਜ ਲੋਕਾਂ ਦੀ ਜਾਨ ਬਚ ਰਹੀ ਹੈ।
ਹੂੰ ਹੂੰ
ਅੱਜ ਜਿਹੜਾ ਅਸੀਂ ਫੋਰਨ 'ਚ ਜਾ ਕੇ ਦੇਖਦੇ ਗੱਡੀਆਂ ਖੜੀਆਂ, ਚਾਰ ਹਜ਼ਾਰ ਤੋਂ ਨੌਜਵਾਨ ਅੱਛੀਆਂ ਵਰਦੀਆਂ ਦੇ ਵਿੱਚ dress up, S S F force, ਠੀਕ ਹੈ ਨਾ ਜੀ।
ਹੂੰ ਹੂੰ, ਬਿਲਕੁਲ।
ਇਹ ਸਾਰੀਆਂ ਚੀਜ਼ਾਂ ਲੋਕ ਸਮਝਦੇ ਪਏ ਆ ਵੀ ਇਹਨੂੰ ਸਰਕਾਰ ਦੀ ਕਾਰਜਸ਼ੈਲੀ ਕਹਿੰਦੇ, ਸਰਕਾਰ ਦੀ ਕਾਰਗੁਜ਼ਾਰੀ ਕਹਿੰਦੇ, ਵੀ ਸਰਕਾਰ ਟੈਕਸ ਇਕੱਠਾ ਕਰਦੀ ਹੈ, ਪੈਸਾ ਆਉਂਦਾ ਆ, ਕਿਤੇ ਲੈਣਾ।
ਹੂੰ ਹੂੰ,
ਤਹਿਸੀਲਾਂ ਜਿਹੜੀਆਂ ਤੁਸੀਂ, ਅਸੀਂ ਮਾਲ ਵਿਭਾਗ ਦੀ ਗੱਲ ਕੀਤੀ ਹੈ, ਲੋਕਾਂ ਨੇ ਮਾਲ ਵਿਭਾਗ ਨੂੰ ਆਉਣ ਵਾਲੇ ਟਾਈਮ ਨੂੰ ਤਕਰੀਬਨ ਤਕਰੀਬਨ ਡੇਢਾ ਨੇ ਡਬਲ ਕਰ ਦੇਣਾ ਆਉਣ ਵਾਲੇ ਟਾਈਮ ਦੇ ਵਿੱਚ।
ਬਿਲਕੁਲ। ਹੂੰ
ਮੈਂ ਸਟੰਪ ਡਿਊਟੀ ਦੀ ਗੱਲ ਕਰਦਾ ਇਕੱਲੇ ਦੀ, ਆਫਟਰ ਆਲ ਉੱਥੇ ਜਿਹੜਾ ਬੰਦਾ ਪੰਜ ਲੱਖ ਦੇ ਸਟੰਪ ਸਟੰਪ ਪੇਪਰ ਖਰਚਦਾ, ਉਹਦੇ ਲਈ ਕੋਈ ਬਾਥਰੂਮ ਵੀ ਹੈ ਨਹੀਂ, ਅਗਰ ਉਹਨਾਂ ਕਿਤੇ ਜਾਣਾ ਤਾਂ ਟਾਇਲਟ ਜਾਣਾ ਕਿਤੇ।
ਹੂੰ ਹੂੰ, ਬਿਲਕੁਲ।
ਸੋ ਅੱਜ ਨਵੇਂ ਕੰਪਲੈਕਸ ਬਣ ਰਹੇ, ਢਾਈ ਸੌ ਕਰੋੜ ਰੁਪਏ ਜਾਰੀ ਕੀਤਾ। ਇਹਨਾਂ ਨੂੰ ਕੀ ਹੋਇਆ ਸੀ?
ਅਠਾਰਾਂ ਸੌ ਤੋਂ ਜ਼ਿਆਦਾ ਪਟਵਾਰੀਆਂ ਦੀ ਭਰਤੀ ਜਿਹੜੀਆਂ ਚੌਂਤੀ ਸਾਲ ਨਹੀਂ ਕੀਤੀ, ਦੱਸਣ ਵੀ ਚੌਂਤੀ ਸਾਲ ਕੀ ਹੋਇਆ ਸੀ ਇਹਨਾਂ ਨੂੰ, ਕਿਹੜਾ ਇਹਨਾਂ ਦਾ ਜ਼ੋਰ ਲੱਗਣਾ ਸੀ ਲੀਡਰਾਂ ਦਾ, ਮੈਨੂੰ ਦੱਸ ਦਿਓ। ਜੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੀਤਾ ਤਾਂ ਭਗਵੰਤ ਮਾਨ ਜੀ ਨੇ ਕੀਤਾ।
ਬੇਰੁਜ਼ਗਾਰੀ ਤਾਂ ਆਪੇ ਦੂਰ ਹੀ ਹੋਣੀ ਚਾਹੀਦੀ।
ਪੰਤਾਲੀ ਹਜ਼ਾਰ ਅਸਾਮੀਆਂ ਭਰੀਆਂ, ਨਵੇਂ ਨਾਇਬ ਤਹਿਸੀਲਦਾਰਾਂ ਦੀ ਭਰਤੀ ਔਰ ਟਰਾਂਸਪੇਰੈਂਟ ਭਰਤੀ।
ਹੂੰ
ਵੱਡੀ ਗੱਲ ਹੈ, ਜਿੰਨੇ ਪੰਤਾਲੀ ਹਜ਼ਾਰ ਬੱਚਿਆਂ ਨੂੰ ਇੰਪਲੋਇਮੈਂਟ ਲੈਟਰ ਦਿੱਤੇ ਗਏ ਮੁੱਖ ਮੰਤਰੀ ਵੱਖ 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 ਵਿਭਾਗਾਂ ਦੇ, ਜਿਹੜੇ ਮੈਨੂੰ ਜਾਣ ਨਾਲ ਜਾਣ ਦਾ ਮੌਕਾ, ਬਹਿਣ ਦਾ ਮੌਕਾ ਮਿਲਿਆ, ਪੁੱਛਦੇ ਆ ਉਹਨਾਂ ਨੂੰ ਬੱਚਿਆਂ ਨੂੰ ਵੀ ਤੁਹਾਨੂੰ ਕਿਸੇ ਨੂੰ ਸਿਫਾਰਿਸ਼ ਕਰਾਉਣੀ ਪਏ? ਕਹਿੰਦੇ ਨਹੀਂ ਜੀ। ਤੁਹਾਨੂੰ ਕਿਸੇ ਕੋ ਪੰਚ ਸਰਪੰਚ, ਕਿਸੇ ਐਮ ਐਲ ਏ, ਕਿਸੇ ਕਿਸੇ ਕੋ ਪੋਲੀਟੀਕਲ ਆਦਮੀ ਕੋ ਜਾਣਾ ਪਿਆ, ਕਿਸੇ ਮੰਤਰੀ ਕੋ ਜਾਣਾ ਪਿਆ? ਕਹਿੰਦੇ ਬੱਚੇ ਕਹਿੰਦੇ ਨਹੀਂ ਜੀ। ਕਾਹਤੇ ਮਿਲੀ ਹੈ? ਯੋਗਿਅਤਾ ਦਾ ਆਧਾਰ ਤੇ। ਸੋ ਇਹ ਪਹਿਲੀ ਵਾਰ ਹੈ ਕਿ ਸਰਕਾਰ ਨੇ ਇਦਾਂ ਦਾ ਵਿਸ਼ਵਾਸ ਜਿੱਤਿਆ।
ਬਿਲਕੁਲ।
ਤੁਹਾਨੂੰ ਕਦੇ ਇੱਕ ਰੁਪਈਆ ਤਾਂ ਨਹੀਂ ਖਰਚਣਾ ਕਰਨਾ ਪਿਆ, ਤੁਹਾਨੂੰ ਕਿਸੇ ਨੇ ਤੰਗ ਤਾਂ ਨਹੀਂ ਕੀਤਾ?
ਹੂੰ ਬਿਲਕੁਲ
ਨਹੀਂ ਜੀ। ਮੈਂ ਨਾਇਬ ਤਹਿਸੀਲਦਾਰਾਂ ਦੀ ਤੁਹਾਨੂੰ ਮੈਂ ਗੱਲ ਕਰਦਾ, ਭਰਤੀ ਹੋਈ, ਮੁੱਖ ਮੰਤਰੀ ਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਅੰਦੇਸ਼ਾ ਹੋਇਆ, ਖਦਸ਼ਾ ਹੋਇਆ ਵੀ ਇਹਦੇ ਵਿੱਚ ਸ਼ਾਇਦ ਕੋਈ ਬੱਚਿਆਂ ਦੇ ਪੇਪਰ ਦੇ ਵਿੱਚ ਕਿਸੇ ਨੇ ਗੜਬੜ ਕੀਤੀ ਆ।
ਜੀ। ਹੂੰ ਹੂੰ
ਤੁਰੰਤ ਉਹਨੂੰ ਡੀਜੀਪੀ ਸਾਹਿਬ ਨੂੰ ਕਿਹਾ ਰਿਪੋਰਟ ਦਿਓ, ਮਹਿਕਮੇ ਨੂੰ ਐਫ ਸੀ ਆਰ ਸਾਹਿਬ ਨੂੰ ਕਿਹਾ ਰਿਪੋਰਟ ਦਿਓ।
ਹੂੰ
ਉਹਦੀ ਰਿਪੋਰਟ ਲੈ ਕੇ ਦੇਖਿਆ, ਅਗਰ ਉਹ 'ਚ ਥੋੜ੍ਹਾ ਜਿਹਾ ਲੱਗਾ ਉਹਨਾਂ ਨੂੰ, ਦੁਬਾਰਾ ਟੈਸਟ ਲਿਆ ਗਿਆ, ਜਿਹਦੇ ਵਿੱਚ ਉਹ ਬੱਚੇ ਹੋਰ ਜਿਹੜੇ ਯੋਗਿਆ ਬੱਚੇ ਉਹ ਆਏ ਆ, ਉਹਨਾਂ ਦਾ ਇੱਕੋ ਹੀ ਆ, ਕੋਈ ਆਦਮੀ ਪੰਜਾਬ 'ਚ ਕਿਸੇ ਇਦਾਂ ਦੇ ਗੱਲ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਿਫਾਰਸ਼ ਨਹੀਂ ਕਰ ਸਕਦਾ। ਕੋਈ ਵੀ ਇਦਾਂ ਦਾ ਬੰਦਾ ਤੁਸੀਂ ਮੈਨੂੰ ਦਿਖਾ ਦਿਓ ਕਦੇ ਵੀ। ਇਹ ਪਹਿਲੀ ਵਾਰੀ ਕਿਸੇ ਸਰਕਾਰ ਦੇ ਵਿੱਚ, ਨਹੀਂ ਤਾਂ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਕਾਰਿਆ ਪ੍ਰਣਾਲੀ ਰਹੀ ਜਾਂ ਤਰੀਕਾ ਰਿਹਾ ਔਰ ਕੀ ਸੀਗਾ, ਅਸੀਂ ਵੀ ਜਾਣਦੇ ਸੀ ਕਿ ਸਿਫਾਰਸ਼ ਕਰਾਵਾਂਗੇ ਕਿਸੇ ਲੀਡਰ ਨੂੰ। ਖਤਮ ਹੋ ਗਈਆਂ ਗੱਲਾਂ। ਲੋਕਾਂ ਦਾ ਇਸ ਵਿਸ਼ਵਾਸ ਜਿਹੜਾ ਹੈ ਤੇਰਾਂ ਜ਼ੀਰੋ ਚ ਪਰਿਵਰਤਿਤ ਹੋਣ ਜਾ ਰਿਹਾ।
ਕੀ ਲੱਗਦਾ ਲੋਕ ਸਭਾ ਦੀ ਕਿਵੇਂ ਦੀ ਤਿਆਰੀ ਹੈ ਫਿਰ?
ਤੇਰਾਂ ਜ਼ੀਰੋ, ਤੇਰਾਂ ਜ਼ੀਰੋ।
ਹੂੰ
ਤੁਸੀਂ ਦੇਖ ਲਓ, ਆ ਹੁਸ਼ਿਆਰਪੁਰ ਦੇ ਵਿੱਚ ਚੱਬੇਵਾਲ ਸਾਹਿਬ ਨੇ ਜੁਆਇਨ ਕੀਤਾ।
ਹੂੰ ਚੱਬੇਵਾਲ ਸਾਹਿਬ ਵੀ ਆ ਗਏ ਨੇ ਹੁਣ।
ਉਹਨਾਂ ਨੇ ਇਸ ਕਾਰਿਆ ਪ੍ਰਣਾਲੀ ਦੇ ਉੱਤੇ ਸਾਰੀਆਂ ਚੀਜ਼ਾਂ ਦੇਖ ਕੇ ਉਹਨਾਂ ਨੇ ਅਲਟੀਮੇਟਲੀ, ਦੇਖੋ ਜਦੋਂ ਕਿਸੇ ਪਾਰਟੀ 'ਚ ਬੈਠੇ ਆ ਤਾਂ ਪਾਰਟੀ ਲਾਈਨ ਦੇ ਵਿੱਚ ਤੁਹਾਨੂੰ ਕਈ ਚੀਜ਼ਾਂ ਪਾਰਟੀ ਕਹਿੰਦੀ ਇਦਾਂ ਕਰੋ ਜੀ, ਇਦਾਂ ਕਰੋ, ਇਦਾਂ ਆਪੋਜੀਸ਼ਨ ਕਰਨੀ ਹੈ, ਕਰਨਾ, ਲੇਕਿਨ ਨਹੀਂ, ਅਲਟੀਮੇਟਲੀ ਉਹ ਰਾਈਟ ਟਰੈਕ ਦੇ ਉੱਤੇ ਕਹਿੰਦਾ ਮੇਰਾ ਫੈਸਲਾ ਹੋਇਆ ਆ ਕੇ।
ਬਿਲਕੁਲ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।